ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਸਾਡੇ ਚੈਨਲ YouTube Wale Farmer ਤੇ। ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਚੁੱਕੇ ਹੋ ਕਿ ਅਸੀਂ ਅੱਜ ਕਿਸ ਟੌਪਿਕ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਖੇਤਾਂ ਦੇ ਵਿੱਚ ਤੂੜੀ ਦਾ ਕੰਮ ਖਤਮ ਹੋਣ ਵਾਲਾ ਹੈ। ਕਿਸਾਨ ਵੀਰ ਹੁਣ ਝੋਨੇ ਦੀ ਬਿਜਾਈ ਦੇ ਵੱਲ ਸ਼ੁਰੂ ਕਰ ਚੁੱਕੇ ਨੇ ਕੰਮ, ਤੇ ਝੋਨੇ ਦੀ ਬਿਜਾਈ ਦਾ ਸਭ ਤੋਂ ਪਹਿਲਾਂ ਕੰਮ ਸਟੈਪ ਹੁੰਦਾ ਹੈ ਪਨੀਰੀ ਬੀਜਣ ਦਾ। ਤੇ ਸਭ ਕਿਸਾਨ ਵੀਰ ਕਾਫੀ ਕਨਫਿਊਜ਼ ਨੇ ਇਸ ਵਾਰ, ਕਿਉਂਕਿ ਝੋਨੇ ਦੀ ਬਿਜਾਈ ਦੇ ਵੇਲੇ ਜੋ ਬੀਜਾਂ ਦੀ ਕੁਆਲਿਟੀ ਹੈ ਜਾਂ ਆਪਾਂ ਕਹਿ ਦਈਏ ਵਰਾਇਟੀ ਹੈ, ਉਹਦੇ ਬਾਰੇ ਬਹੁਤ ਜ਼ਿਆਦਾ ਕਨਫਿਊਜ਼ਨ ਹੈ ਇਸ ਵਾਰ। ਇਸ ਵਾਰ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ 131 ਨੰਬਰ ਦਾ। 131 ਨੰਬਰ ਝੋਨੇ ਦੇ ਬੀਜ ਦੀ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ, ਪਰ ਉਹਦੇ ਬਾਰੇ ਵੀ ਗੱਲ ਕਰਾਂਗੇ, ਹੋਰ ਬੀਜ ਕਿਹੜੇ ਵਧੀਆ ਹਨ ਉਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਿਸਾਨ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ ਵੀਡੀਓ ਸਾਡੀ। ਤੇ ਅਸੀਂ ਇਸ ਚੈਨਲ ਦੇ ਉੱਪਰ ਮੌਸਮ ਦੇ ਬਾਰੇ ਜਾਣਕਾਰੀ ਤੇ ਖੇਤੀਬਾੜੀ ਦੇ ਬਾਰੇ ਸਾਰੀ ਜਾਣਕਾਰੀ ਅਪਲੋਡ ਕਰਦੇ ਰਹਿੰਦੇ ਹਾਂ, ਕਿਉਂਕਿ ਇਹ ਕਿਸਾਨ ਵੀਰਾਂ ਲਈ ਮੌਸਮ ਦੀ ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਤੇ ਬਾਕੀ ਜਾਣਕਾਰੀ ਤਾਂ ਅਸੀਂ ਨਾਰਮਲ ਟਾਈਮ ਤੇ ਅਪਲੋਡ ਕਰਦੇ ਰਹਿੰਦੇ ਹਾਂ। ਜ਼ਿਆਦਾ ਟਾਈਮ ਖਰਾਬ ਨਾ ਕਰਦੇ ਹੋਏ ਗੱਲ ਕਰੀਏ ਅਗਰ 131 ਬਾਰੇ, 131 ਨੂੰ ਤੁਸੀਂ ਐਜ਼ ਏ ਮਤਲਬ ਇੱਕ ਤਰੀਕੇ ਨਾਲ ਉਹਨੂੰ ਐਕਸਪੈਰੀਮੈਂਟ ਦੇ ਤੌਰ ਤੇ ਵਰਤ ਲਿਓ, ਇੱਕ ਅੱਧਾ ਕਿੱਲਾ ਲਗਾ ਕੇ ਦੇਖ ਲਿਓ, ਕਿਉਂਕਿ ਉਹਦੇ ਵਿੱਚ ਜਿਹੜੀ ਦਿੱਕਤ ਹੈ, ਉਹਦੇ ਵਿੱਚ ਇੱਕ ਬਿਮਾਰੀ ਹੈ ਬੌਣਾ ਰੋਗ। ਉਹ ਬੌਣਾ ਰੋਗ ਕਾਫੀ ਜ਼ਿਆਦਾ ਆਉਂਦਾ ਹੈ, ਜਿਸ ਦਾ ਕਿ ਅਸਰ ਪੈਂਦਾ ਹੈ, ਨਾੜ ਛੋਟਾ ਰਹਿ ਜਾਂਦਾ ਹੈ ਅਤੇ ਜਿਸ ਦੇ ਕਾਰਨ ਬਿਮਾਰੀਆਂ, ਉੱਲੀ ਲੱਗ ਜਾਂਦੀ ਹੈ ਥੱਲੇ ਕਈ ਵਾਰੀ, ਅਤੇ ਇੱਕ ਦੋ ਕੁ ਹੋਰ ਜਿਹੜੇ ਕੀਟ ਨੇ ਉਹਨੂੰ ਜ਼ਿਆਦਾ ਪੈਂਦੇ ਨੇ। ਜ਼ਿਆਦਾਤਰ ਦੇਖਿਆ ਗਿਆ ਪਿਛਲੇ ਸਮੇਂ ਦੇ ਵਿੱਚ 131 ਨੂੰ ਇਹ ਬਿਮਾਰੀਆਂ ਪਈਆਂ ਨੇ। ਅਤੇ ਅਗਰ ਤੁਸੀਂ ਐਕਸਪੈਰੀਮੈਂਟ ਦੇ ਤੌਰ 'ਤੇ ਬੀਜ ਕੇ ਇੱਕ ਕਿੱਲਾ ਜਾਂ ਅੱਧਾ ਕਿੱਲਾ ਲਗਾ ਕੇ ਦੇਖੋਗੇ ਤਾਂ ਤੁਹਾਨੂੰ ਕਿਤੇ ਨਾ ਕਿਤੇ ਪਤਾ ਲੱਗ ਜਾਵੇਗਾ। ਇੱਕੋ ਦਮ ਸਾਰੇ ਖੇਤਾਂ ਦੇ ਵਿੱਚ ਨਵਾਂ ਬੀਜ ਨਾ ਬੀਜੋ, ਨੁਕਸਾਨ ਹੋ ਸਕਦਾ ਹੈ ਅਤੇ ਉਸ ਨੁਕਸਾਨ ਤੋਂ ਬਚਾਉਣ ਦੇ ਲਈ ਤੁਹਾਨੂੰ ਅਸੀਂ ਬੈਠੇ ਹਾਂ। ਅਤੇ ਅਸੀਂ ਤੁਹਾਨੂੰ ਅੱਜ ਤਿੰਨ ਤੋਂ ਚਾਰ ਅਜਿਹੇ ਬੀਜ ਦੱਸਣ ਵਾਲੇ ਹਾਂ ਜਿਨ੍ਹਾਂ ਦੀ ਰਿਕਮੈਂਡੇਸ਼ਨ ਸਾਡੇ ਏਰੀਏ ਦੇ ਵਿੱਚ ਵੀ ਹੁੰਦੀ ਹੈ ਅਤੇ ਉਹਨਾਂ ਵੀਰਾਂ ਲਈ ਜ਼ਿਆਦਾ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਝੋਨੇ ਤੋਂ ਬਾਅਦ ਵਿੱਚ ਫਸਲ ਜਿਹੜੀ ਬੀਜਣੀ ਹੈ, ਉਹ ਫਸਲ ਸਬਜ਼ੀ ਦੀ ਬੀਜਣੀ ਹੈ। ਸਬਜ਼ੀ ਦਾ ਕੰਮ ਕਰਕੇ ਕਿਸਾਨ ਵੀਰ ਕਾਫੀ ਲਾਹੇਵੰਦ ਹੋ ਰਹੇ ਨੇ। ਤਿੰਨ ਤਿੰਨ ਫਸਲਾਂ ਉਹ ਆਪਣੇ ਖੇਤਾਂ ਵਿੱਚੋਂ ਕੱਢ ਰਹੇ ਨੇ। ਅਗਰ ਅਸੀਂ ਕਣਕ ਅਤੇ ਤੂੜੀ ਦੇ ਵਿੱਚ ਦੀ ਗੱਲ ਕਰੀਏ ਜਾਂ ਉਸ ਤੋਂ ਇਲਾਵਾ ਝੋਨੇ ਅਤੇ ਪਰਾਲੀ ਦੀ ਗੱਲ ਕਰੀਏ ਤਾਂ ਸਿਰਫ ਦੋ ਹੀ ਫਸਲਾਂ ਹੁੰਦੀਆਂ ਨੇ ਸਾਲ ਦੇ ਵਿੱਚ। ਤੀਜੀ ਫਸਲ ਸਿਰਫ ਇੱਕ ਮਾੜੀ ਮੋਟੀ ਕੋਈ ਦਾਲਾਂ ਕਣਕ ਤੋਂ ਬਾਅਦ ਲਗਾ ਲੈਂਦੇ ਨੇ ਕਿਸਾਨ ਵੀਰ, ਪਰ ਕੋਈ ਬਹੁਤ ਵੱਡਾ ਮੁਨਾਫਾ ਨਹੀਂ ਦਿੰਦੀਆਂ। ਅਗਰ ਕਿਸਾਨ ਵੀਰ ਤਿੰਨ ਫਸਲਾਂ ਵੱਲ ਜਾਂਦੇ ਨੇ ਤਾਂ ਝੋਨੇ ਤੋਂ ਬਾਅਦ ਉਹ ਦੁਬਾਰਾ ਤੋਂ ਸਬਜ਼ੀ ਅਤੇ ਸਬਜ਼ੀ ਤੋਂ ਬਾਅਦ ਇੱਕ ਹਰੇ ਚਾਰੇ ਦੀ ਫਸਲ ਬੀਜ ਲੈਂਦੇ ਨੇ, ਤਾਂ ਜੋ ਕਿ ਝੋਨੇ ਤੋਂ ਪਹਿਲਾਂ ਵੱਢ ਹੋ ਜਾਂਦੀ ਹੈ। ਅਤੇ ਗੱਲ ਕਰਦੇ ਹਾਂ ਅੱਜ ਤੋਂ ਜਿਹੜੇ ਫਿਰ ਤਿੰਨ ਚਾਰ ਬੀਜ ਤੁਹਾਨੂੰ ਦੱਸਣੇ ਨੇ, ਉਹਨਾਂ ਦੇ ਵਿੱਚ ਘੱਟ ਬਿਮਾਰੀ ਹੈ, ਘੱਟ ਖਰਚਾ ਹੈ ਅਤੇ ਝਾੜ ਵੀ 30 ਤੋਂ 32 ਤੋਂ 35 ਕੁਆਂਟਲ ਤੱਕ ਹਨ। ਦੇਖ ਲੈਂਦੇ ਹਾਂ ਕਿਹੜੀ ਕਿਹੜੀ ਉਹ ਵਰਾਇਟੀ ਹੈ।
ਇਹ ਜਿਹੜੀ ਵੈਰਾਈਟੀਆਂ ਨੇ 2024 ਦੇ ਬੀਜ ਦੀਆਂ, ਇਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦੱਸ ਦੇਵਾਂ ਤੁਹਾਨੂੰ, ਇਹਦੇ ਵਿੱਚ ਹੈ ਜੀ PR 4042, PR 45, PR 47। ਇਹ ਜਿਹੜੀ ਤਿੰਨ ਵੈਰਾਈਟੀਆਂ ਨੇ, ਇਹਨਾਂ ਦਾ ਝਾੜ ਜਿਹੜਾ ਹੈ 32 ਤੋਂ ਲੈ ਕੇ 35 ਕੁਇੰਟਲ ਤੱਕ ਨਾਰਮਲ ਪੰਜਾਬ ਦੇ ਵਿੱਚ ਦੇਖਿਆ ਗਿਆ ਹੈ। ਤੇ ਇੱਕ ਹੋਰ ਬੀਜ ਹੈ ਜਨਕ 2 ਦੀਕਸ਼ਾ। ਇਸ ਦਾ ਬੀਜ ਵੀ ਲਗਭਗ ਸਹੀ ਹੈ, ਲਗਭਗ 30 ਪਲੱਸ ਇਸ ਦਾ ਵੀ ਝਾੜ ਨਿਕਲ ਆਉਂਦਾ ਹੈ, ਜੋ ਕਿ ਕਿਸਾਨ ਵੀਰਾਂ ਲਈ ਇੱਕ ਚੰਗੀ ਗੱਲ ਹੈ। ਤੇ ਇੱਕ ਪਿਛਲੇ ਸਾਲ ਕਾਫੀ ਕਿਸਾਨ ਵੀਰਾਂ ਨੇ ਬੀਜਿਆ ਸੀ ਕਵੇਰੀ 7299। ਇਹ ਬੀਜ ਵੀ ਕਾਫੀ ਸਹੀ ਹੈ, ਇਸ ਨੂੰ ਘੱਟ ਬਿਮਾਰੀਆਂ ਲੱਗਦੀਆਂ ਨੇ, ਘੱਟ ਸਪਰੇਹਾਂ ਹੁੰਦੀਆਂ ਨੇ। ਤੇ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਬੀਜ ਚੱਲਿਆ ਸੀ ਪਿਛਲੇ ਸਾਲਾਂ ਦੇ ਵਿੱਚ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਇੱਕ ਉਹਨਾਂ ਵੀਰਾਂ ਦੇ ਲਈ ਹੈ ਜਿਨ੍ਹਾਂ ਨੇ ਫਿਲਹਾਲ ਮੱਕੀ ਬੀਜੀ ਹੋਈ ਹੈ ਤੇ ਉਹ ਚਾਹੁੰਦੇ ਨੇ ਕਿ ਸਾਈਲੇਜ ਬਣਾ ਕੇ ਰੱਖ ਲੈਣ ਤੇ ਸਾਡੀ ਜਿਹੜੀ ਝੋਨਾ ਅਸੀਂ ਲੇਟ ਲਗਾ ਲਵਾਂਗੇ। ਝੋਨਾ ਲੇਟ ਲਗਾਉਣ ਦੇ ਲਈ ਜਿਹੜੀ ਇੱਕ ਸਹੀ ਆਪਾਂ ਦੱਸੀਏ ਜਿਹੜੇ ਬੀਜ ਹੈ, ਉਹ ਹੈ PR 126। ਇਸ ਨੂੰ ਤੁਸੀਂ ਜੁਲਾਈ ਮਹੀਨੇ ਤੱਕ ਬੀਜ ਸਕਦੇ ਹੋ ਜੀ, ਜੁਲਾਈ ਦੇ ਅੱਧ ਤੱਕ ਵੀ ਬੀਜ ਸਕਦੇ ਹੋ, ਜੁਲਾਈ ਤੋਂ ਅੱਧ ਦੇ ਬਾਅਦ ਵਿੱਚ ਵੀ ਬੀਜ ਸਕਦੇ ਹੋ, ਆਖਰੀ ਦਿਨਾਂ ਵਿੱਚ ਵੀ। ਇਸ ਦਾ ਵੀ ਝਾੜ ਲਗਭਗ 30 ਪਲੱਸ ਆਰਾਮ ਨਾਲ ਨਿਕਲ ਆਉਂਦਾ ਹੈ। ਤੇ ਕਿਸਾਨ ਵੀਰਾਂ ਲਈ ਇਹ ਬੀਜ ਜਿਹੜੇ ਹਨ ਬਹੁਤ ਵਧੀਆ ਬੀਜ ਨੇ ਤੇ ਘੱਟ ਖਰਚੇ ਦੇ ਵਿੱਚ, ਘੱਟ ਬਿਮਾਰੀਆਂ ਦੇ ਵਿੱਚ, ਘੱਟ ਸਪਰੇਹਾਂ ਦੇ ਵਿੱਚ ਇਹ ਬੀਜ ਤੁਹਾਨੂੰ ਵਧੀਆ ਝਾੜ ਦੇ ਸਕਦੇ ਹਨ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਕਿਸੇ ਹੋਰ ਤਰੀਕੇ ਦੀ ਜਾਣਕਾਰੀ ਲੈਣੀ ਹੈ ਖੇਤੀਬਾੜੀ ਦੇ ਸੰਦਾਂ ਸੰਬੰਧੀ, ਟਰੈਕਟਰ ਸੰਬੰਧੀ, ਟਰੈਕਟਰ ਲੋਨ ਸੰਬੰਧੀ, ਬੈਂਕ ਤੋਂ ਕੀ ਫਾਈਨਾਂਸ ਹੁੰਦਾ ਹੈ, ਨਵੇਂ ਬੀਜਾਂ ਸੰਬੰਧੀ, ਸਪਰੇਹਾਂ ਸੰਬੰਧੀ, ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਆਪਣੇ ਕੁਐਸਚਨ ਲਿਖ ਕੇ ਜਾਇਓ ਤੇ ਆਪਣੇ ਏਰੀਆ ਨੂੰ ਜ਼ਰੂਰ ਮੈਂਸ਼ਨ ਕਰਕੇ ਜਾਇਓ, ਤੁਸੀਂ ਕਿਸ ਏਰੀਆ ਤੋਂ ਸਾਨੂੰ ਦੇਖ ਰਹੇ ਹੋ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ YouTube ਵਾਲੇ ਫਾਰਮਰ ਤੇ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਜਾਓਗੇ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।